ਰਾਹ ਜਾਂਦੀ ਇਕੱਲੀ ਕੁੜੀ ਨੂੰ ਦੇਖ ਕੇ ਮੁੰਡੇ ਨੇ ਕੀਤੀ ਅਜਿਹੀ ਹਰਕਤ ਕਿ ਸਾਰੀ ਘਟਨਾ ਦੀ ਵੀਡੀਓ ਬਣ ਗਈ। ਹਰਕਤ ਕਰਕੇ ਜਦੋਂ ਭੱਜਿਆ ਤਾਂ ਕੁੜੀ ਨੇ ਰੌਲਾ ਪਾ ਦਿੱਤਾ। ਦੁਕਾਨਾਂ ਦੇ ਵਿੱਚੋਂ ਫਿਰ ਲੋਕ ਨਿਕਲੇ। ਫਿਰ ਗੁੱਸੇ ਵਿੱਚ ਆਏ ਲੋਕਾਂ ਨੇ ਕਾਬੂ ਕਰਕੇ ਪਹਿਲਾਂ ਤਾਂ ਮੁੰਡੇ ਦਾ ਚੰਗਾ ਹੱਥ ਥੌਲਾ ਕੀਤਾ ਅਤੇ ਇਹ ਸਾਰੀ ਘਟਨਾ ਉੱਥੇ ਕੈਮਰੇ ਦੇ ਵਿੱਚ ਕੈਦ ਹੋ ਗਈ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ। Punjab ਦੇ ਵਿੱਚ ਆਏ ਦਿਨ ਮੋਬਾਈਲ ਸਨੈਚਿੰਗ ਅਤੇ ਸੋਨੇ ਦੇ ਗਹਿਣੇ ਦੀਆਂ ਸਨੈਚਿੰਗ ਦੀਆਂ ਵਾਰਦਾਤਾਂ ਲਗਾਤਾਰ ਦੇਖਣ ਨੂੰ ਮਿਲਦੀਆਂ ਨੇ। ਇਸੇ ਤਰ੍ਹਾਂ ਦੀ ਇੱਕ ਘਟਨਾ ਸਮਰਾਲਾ ਦੇ ਪਾਣੀ ਵਾਲੀ ਟੈਂਕੀ ਨਜ਼ਦੀਕ 84 ਪੌੜੀਆਂ ਵਾਲਾ ਮੰਦਿਰ ਤੇ ਦੇਖਣ ਨੂੰ ਮਿਲੀ, ਜਦੋਂ ਇੱਕ ਲੜਕੀ ਹੱਥ ਦੇ ਵਿੱਚ ਮੋਬਾਈਲ ਫੋਨ ਫੜੀ ਜਾ ਰਹੀ ਸੀ ਅਤੇ ਰਸਤੇ ਵਿੱਚ ਇੱਕ ਨਸ਼ੇੜੀ ਜਿਹਾ ਲੜਕਾ ਉਸ ਲੜਕੀ ਦੇ ਹੱਥ ਦੇ ਵਿੱਚੋਂ ਫੋਨ ਖੋਹ ਕੇ ਫਰਾਰ ਹੋ ਗਿਆ, ਜਿਸ ਨੂੰ ਫੜਨ ਦੇ ਵਾਸਤੇ ਮੌਜੂਦ ਦੁਕਾਨਦਾਰ ਅਤੇ ਮੁਹੱਲਾ ਵਾਸੀ ਉਸ ਦਾ ਪਿੱਛਾ ਕਰਦੇ ਨੇ ਅਤੇ ਉਸ ਨੂੰ ਫੜ ਲੈਂਦੇ ਨੇ। ਉੱਥੇ ਹੀ ਲੜਕੀ ਨੇ ਦੱਸਿਆ ਕਿ ਉਸ ਦਾ ਫੋਨ ਸੀ ਤਾਂ ਉਹ ਖੋਹ ਕੇ ਫਰਾਰ ਹੋਇਆ ਤਾਂ ਰੌਲਾ ਪਾਇਆ, ਉਸ ਨੂੰ ਕਾਬੂ ਕਰ ਲਿਆ।
ਮੇਰਾ ਨਾਮ ਸੋਨੀਆ ਔਰ ਮੈਂ ਸਮਰਾਲੇ ਦੀ ਰਹਿਣ ਵਾਲੀ ਹਾਂ ਜੀ।
ਕੀ ਮਾਮਲਾ ਹੋਇਆ ਜੀ?
ਮੈਂ ਜੋਬ ਤੋਂ ਘਰ ਜਾ ਰਹੀ ਸੀਗੀ ਤੇ ਰੋਡ 'ਤੇ ਇੱਕ ਮੁੰਡਾ ਮੇਰਾ ਫੋਨ ਖੋਹ ਕੇ ਲੈ ਗਿਆ ਵਾ।
ਕਿੱਥੇ ਕੰਮ ਕਰਦੇ ਹੋ ਤੁਸੀਂ?
ਮੈਂ ਜੀ PNB bank ਵਿੱਚ ਆ।
ਕਿੱਥੇ ਕੁ ਦੀ ਘਟਨਾ ਵਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਲੁਧਿਆਣੇ। ਇਹ ਜੀ ਤਕਰੀਬਨ ਹੈਗੀ ਅੱਧੇ ਘੰਟੇ ਦੀ, 4:30 ਦੀ ਹੋਏਗੀ, 4:30 4:45 ਦੇ ਵਿੱਚ।
ਤੇ ਪਿੱਛੇ ਪਿੱਛਾ ਕਰ ਰਹੀ ਤੁਹਾਡਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਪਿੱਛੇ ਤਾਂ ਮੈਂ ਦੇਖਿਆ ਨਹੀਂ, ਮੇਰੀ ਐਕਚੁਅਲੀ ਬੈਂਕ ਤੋਂ ਨਾ ਕਾਲ ਚੱਲ ਰਹੀ ਸੀ, ਵੈਬਐਕਸ ਕਾਲ ਹੁੰਦੀ ਆ, ਮੀਟਿੰਗ ਹੁੰਦੀ ਆ, ਤੇ ਮੈਂ ਉਹ ਅਟੈਂਡ ਕਰਦੀ ਆ ਰਹੀ ਸੀਗੀ।
ਤੇ ਹੱਥ ਦੇ ਵਿੱਚ ਤੁਸੀਂ ਗੱਲ ਕਰ ਰਹੇ ਸੀ ਜਦੋਂ ਫੋਨ
ਇੱਕ
ਨਹੀਂ, ਗੱਲ ਵੀ ਨਹੀਂ ਕਰ ਰਹੀ ਸੀ, ਜਸਟ
ਇਹਨਾਂ ਨੇ ਖੋਹਿਆ?
ਇਹ ਪੈਦਲ ਸੀਗਾ ਜਾਂ ਬਾਈਕ ਤੇ ਸੀਗਾ?
ਫੜਿਆ ਹੋਇਆ ਸੀਗਾ। ਪੈਦਲ ਸੀਗਾ ਸਰ, ਪੈਦਲ ਸੀਗਾ।
ਇਹ ਤੁਸੀਂ ਫੜ ਲਿਆ ਜੀ ਹੁਣ?
ਪਕੜਿਆ ਤਾਂ ਇਹ ਅੰਕਲ ਉਹਨਾਂ ਨੇ ਹੈਗਾ ਤੇ ਹਾਂਜੀ, ਮੌਕੇ ਤੇ ਫੜ ਲਿਆ ਜੀ।
ਮੌਕੇ ਤੇ ਫੜ ਲਿਆ?
ਕਿੱਥੇ ਦਾ ਰਹਿਣੇ ਵਾਲਾ ਪਤਾ ਲੱਗਿਆ ਜਿਹਨੇ ਮੋਬਾਈਲ ਖੋਹਿਆ?
ਨਹੀਂ, ਮੈਂ ਨਹੀਂ ਮਿਲੀ ਆ ਉਹਨਾਂ ਨੂੰ, ਅੰਕਲ ਉਹਨਾਂ ਨੂੰ ਪਤਾ ਹੋਏਗਾ।
ਕਿਵੇਂ ਦੇਖਦੇ ਹੋ ਦਿਨ ਦਿਹਾੜੇ ਆ ਜਿਹੜੀ ਇਹ ਘਟਨਾ ਵਾਪਰੀ ਆ?
ਹਾਂਜੀ, ਬਹੁਤ ਬਹੁਤ ਜ਼ਿਆਦਾ ਇਨਵਾਇਰਮੈਂਟ ਖਰਾਬ ਹੈਗਾ, ਇਹਦੇ ਲਈ ਕੁਛ ਕਰਨਾ ਚਾਹੀਦਾ ਹੈ, ਹੈ ਨਾ, ਗਵਰਨਮੈਂਟ
ਉਹਨੂੰ ਕਿਵੇਂ ਦੇਖਦੇ ਹੋ?
ਪੁਲਿਸ ਨੂੰ ਇਤਲਾਹ ਦੇਤੀ ਤੁਸੀਂ?
ਨੂੰ। ਹਾਂਜੀ, ਆਏ ਹੋਏ ਆ, ਪੁਲਿਸ ਵਾਲੇ ਆਏ ਹੋਏ ਆ ਸਰ।
ਲਾ ਐਂਡ ਆਰਡਰ ਦੀ ਗੱਲ ਕਰੀਏ ਤਾਂ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ,
ਹਾਂਜੀ ਹਾਂਜੀ, ਬਹੁਤ ਹੋ ਰਹੀਆਂ ਸਰ।
ਤੁਸੀਂ ਅੱਜ ਖੁਦ ਵੀ ਸ਼ਿਕਾਰ ਬਣੇ, ਕਿਵੇਂ ਦੇਖਦੇ?
ਯੈਸ ਸਰ। ਹਾਂਜੀ, ਇਸ ਦੇ ਰਿਗਾਰਡਿੰਗ ਮੈਂ ਇਹੀ ਕਹੂੰਗੀ ਕਿ ਇਸ ਦੇ ਲਈ ਆਪਾਂ ਨੂੰ ਕੁਛ ਐਕਸ਼ਨ ਲੈਣਾ ਚਾਹੀਦਾ ਸਟਰੋਂਗਲੀ, ਤਾਂ ਕਿ ਕਿਸੇ ਹੋਰ ਨਾਲ ਨਾ ਇਹ ਚੀਜ਼ ਹੋਵੇ, ਇਹ ਕਹਿਣਾ ਚਾਹੂੰਗੀ।
ਉੱਥੇ ਹੀ ਮੁਹੱਲਾ ਵਾਸੀਆਂ ਨੇ ਜਦੋਂ ਉਸ ਨਸ਼ੇੜੀ ਲੜਕੇ ਨੂੰ ਉਸਦੇ ਮੁਹੱਲੇ ਦਾ ਪੁੱਛਿਆ ਕਿ ਤੂੰ ਕਿਸ ਜਗ੍ਹਾ ਤੋਂ ਰਹਿਣ ਵਾਲਾ, ਤਾਂ ਉਸਨੇ ਆਪਣਾ ਸਹੀ ਪਤਾ ਨਾ ਦੱਸਿਆ ਅਤੇ ਮੌਕੇ ਤੇ ਪੁਲਿਸ ਨੂੰ ਬੁਲਾ ਕੇ ਮੁਹੱਲਾ ਵਾਸੀਆਂ ਵੱਲੋਂ ਚੋਰ ਨੂੰ ਉਸਦੇ ਹਵਾਲੇ ਕਰ ਦਿੱਤਾ।
ਮਨੀ ਆ ਵੀਰੇ ਨਾਮ ਜੀ।
ਕੀ ਘਟਨਾ ਵਾਪਰੀ ਹੈ, ਕਿੰਨੇ ਕੁ ਵਜੇ ਦੀ ਘਟਨਾ?
ਵੀਰੇ, ਉਰੇ ਨਾ 4:45 ਵਜੇ ਉਰੇ ਇੱਕ ਮੈਡਮ ਤੁਰੇ ਜਾ ਰਹੇ ਸੀਗੇ, ਉਹਨਾਂ ਦੇ ਹੱਥ 'ਚ ਫੋਨ ਫੜਿਆ ਹੋਇਆ ਸੀਗਾ। ਇਧਰੋਂ ਇੱਕ ਆਇਆ ਸਮੈਕੀਆ ਜਿਹਾ, ਉਹਨਾਂ ਨੇ ਉਹਦੇ ਹੱਥੋਂ ਫੋਨ ਖੋਇਆ, ਉਹ ਭੱਜ ਲਿਆ ਉਧਰ ਨੂੰ। ਪਿੱਛੇ ਉਰੇ ਮੇਰੇ ਡੈਡੀ ਬਾਹਰ ਬੈਠੇ ਸੀਗੇ, ਉਹ ਚਾਹ ਪੀ ਰਹੇ ਸੀਗੇ। ਉਹਨਾਂ ਨੇ ਸਕੂਟਰੀ ਚੱਕੀ, ਇੱਕ ਦੋ ਜਾਣੇ ਹੋਰ ਬੈਠੇ ਸੀ, ਉਹ ਸਾਰੇ ਜਾਣੇ ਚਲੇ ਗਏ। ਇਹਨਾਂ ਨੇ ਬਜ਼ੁਰਗਾਂ ਨੇ ਫੜ ਲਿਆ ਫਿਰ ਉਹ, ਤੇ ਹੁਣ ਉਹ ਫੜਿਆ ਸੀਗਾ ਤੇ ਥਾਣੇ SHO ਸਾਹਿਬ ਨੂੰ ਫੋਨ ਕਰਤਾ ਸੀਗਾ ਤੇ ਉਹ ਉਹਨਾਂ ਨੂੰ ਲੈ ਗਏ, ਅਵਤਾਰ ਚੰਦ ਜੀ ASI, ਉਹ ਲੈ ਗਏ ਉਹਨਾਂ ਨੂੰ ਥਾਣੇ ਜੀ। ਵੀਰੇ, ਬਹੁਤ ਵਾਰਦਾਤਾਂ ਹੋ ਰਹੀਆਂ ਨੇ ਮਹੱਲੇ ਦੇ ਵਿੱਚ, ਚੋਰੀਆਂ ਬਹੁਤ ਵੱਧ ਰਹੀਆਂ ਨੇ। ਪਹਿਲਾਂ ਵੀ ਅਸੀਂ ਇੱਕ ਦੋ ਵਾਰ ਜਾਣੀ ਕਿ ਕੰਪਲੇਂਟਾਂ ਦਿੱਤੀਆਂ ਨੇ, ਬਹੁਤ ਚੋਰੀਆਂ ਹੋ ਰਹੀਆਂ ਨੇ ਜੀ। ਇਹ ਨਸ਼ੇ ਵਾਲਿਆਂ ਦਾ ਬਹੁਤ ਜ਼ਿਆਦਾ ਹੋ ਰਿਹਾ।
ਨਸ਼ੇ ਕਰਕੇ ਹੋ ਰਿਹਾ ਸਾਰਾ ਕੁਛ?
ਨਸ਼ੇ ਕਰਕੇ ਹੋ ਰਿਹਾ ਜੀ।
ਪਤਾ ਲੱਗਿਆ ਮੁੰਡਾ ਕਿੱਥੇ ਦਾ ਰਹਿਣੇ ਵਾਲਾ ਸੀ?
ਇਹ ਕਦੇ ਖੰਨੇ ਦਾ ਕਹਿ ਦਿੰਦਾ ਜੀ, ਠੀਕ ਆ, ਕਦੇ ਰਾਜੇ ਵਾਲਾ ਦਾ ਕਹਿ ਦਿੰਦਾ, ਕਦੇ ਕੁੱਲੇ ਵਾਲਾ ਦਾ ਕਹਿ ਦਿੰਦਾ, ਪਤਾ ਨਹੀਂ ਲੱਗਦਾ ਜੀ।
ਇਹ ਤਾਂ ਹੁਣ ਥਾਣੇ ਵਾਲੇ ਪੁੱਛਣਗੇ ਜੀ ਕੀ ਸੱਚ ਆ।
ਪਰ ਨਸ਼ੇ ਕਰਕੇ ਹੋ ਰਿਹਾ ਜੋ ਕੁਝ ਵੀ ਹੋ ਰਿਹਾ। ਬਹੁਤ ਉਰੇ ਚੋਰੀਆਂ ਹੋ ਰਹੀਆਂ ਨੇ, ਬਹੁਤ ਫੋਨ ਖੋਏ ਜਾ ਰਹੇ।
ਖੈਰ, ਹੁਣ ਤਾਂ ਚਾਰੇ ਪਾਸੇ ਲੁਟੇਰੇ ਸ਼ਰੇਆਮ ਘੁੰਮਦੇ ਨੇ, ਕੋਈ ਨਹੀਂ ਪਤਾ ਕਿ ਤੁਹਾਨੂੰ ਕਦੋਂ ਰਾਹ ਜਾਂਦੇ ਨੂੰ ਨਿਸ਼ਾਨਾ ਬਣਾ ਲੈਣ। ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਰਸਤੇ ਦੇ ਵਿੱਚ ਜਾਂਦੇ ਹੋ ਤਾਂ ਆਪਣਾ ਪਰਸ, ਆਪਣਾ ਕੀਮਤੀ ਸਮਾਨ, ਮੋਬਾਈਲ ਫੋਨ ਵਗੈਰਾ ਹਮੇਸ਼ਾ ਧਿਆਨ ਦੇ ਨਾਲ ਲੈ ਕੇ ਜਾਇਆ ਕਰੋ। Haqeeqat TV Punjabi ਲਈ ਸਮਰਾਲਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।